ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸਾਹਿਬੇ ਕਮਾਲ ਜਗਤ ਪਿਤਾ, ਗੁਰੂਆਂ ਦੇ ਗੁਰੂ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਦਾ ਛੇ ਸੌ ਅਠਤਾਲੀਵਾਂ ਪ੍ਰਕਾਸ਼ ਦਿਹਾੜਾ ਸ੍ਰੀ ਗੁਰੂ ਰਵਿਦਾਸ ਭਵਨ ਬਾਦਾਲੋਨਾ ਬਾਰਸੀਲੋਨਾ, ਅਲੋਤ, ਬੈਕ, ਇਗਲੇਸੀਆ, ਜਰੋਨਾ, ਵਲੈਂਸੀਆ ਅਤੇ ਪੂਰੇ ਯੂਰਪ ਦੀ ਸਮੂਹ ਸਾਧ ਸੰਗਤ ਦੇ ਸਹਿਯੋਗ ਨਾਲ ਇਸ ਵਾਰ ਵਿਸ਼ਾਲ ਪੱਧਰ ਤੇ ਮਨਾਇਆ ਜਾ ਰਿਹਾ। ਇਸ ਵਿਸ਼ਾਲਤਾ ਨੂੰ ਹੋਰ ਚਾਰ ਚੰਨ ਲਾਉਂਦੇ ਹੋਏ, ਹੋਰ ਵਾਧਾ ਕਰਦੇ ਹੋਏ, ਸਾਡੇ ਐਮਪੀ ਰੋਬਰਟ ਮਸੀਹ ਸਾਹਿਬ, ਇੰਡੀਆ ਤੋਂ ਰਾਸ਼ਟਰਪਤੀ ਅਵਾਰਡੀ, ਸਾਡੇ ਇਸ ਛੇ ਸੌ ਅਠਤਾਲੀਵੇਂ ਸਤਿਗੁਰੂ ਰਵਿਦਾਸ ਮਹਾਰਾਜ ਪ੍ਰਕਾਸ਼ ਦਿਹਾੜੇ ਵਿੱਚ ਸ਼ਮੂਲੀਅਤ ਕਰਨ ਲਈ ਉਹਨਾਂ ਨੂੰ ਅਸੀਂ ਸੱਦਾ ਪੱਤਰ ਦੇਣ ਪਹੁੰਚੇ ਸਨ। ਬੜਾ ਉਹਨਾਂ ਨੇ ਨਿੱਘਾ ਸਾਡਾ ਮਾਣ ਸਤਿਕਾਰ ਕੀਤਾ ਔਰ ਸਾਨੂੰ ਇਹਨਾਂ ਨੇ ਇਹ ਜ਼ਰੂਰ ਵਾਅਦਾ ਕੀਤਾ ਕਿ ਵਡਮੁੱਲੇ ਸਮੇਂ ਵਿੱਚੋਂ ਜ਼ਰੂਰ ਇਹ ਦਿਨ ਐਤਵਾਰ ਬਾਈ ਮਾਰਚ ਨੂੰ ਆਪਣੇ ਗੁਰੂ ਘਰ ਵਿਖੇ ਪਹੁੰਚ ਕੇ ਤੇਈ ਤਰੀਕ ਦਿਨ ਐਤਵਾਰ ਨੂੰ ਵਿਸ਼ਾਲ ਨਗਰ ਕੀਰਤਨ ਵਿੱਚ ਵੀ ਸ਼ਮੂਲੀਅਤ ਕਰਨਗੇ ਔਰ ਜੋ ਪਮਾਰ ਵਿਖੇ ਅਸੀਂ ਸਟੇਡੀਅਮ ਜਾਂ ਹਾਲ ਬੁੱਕ ਕੀਤਾ ਹੈ, ਉਸ ਵਿੱਚ ਵੀ ਆਪਣਾ ਵਡਮੁੱਲਾ ਸਮਾਂ, ਸਾਰਾ ਸਮਾਂ ਉੱਥੇ ਬਿਤਾ- ਬਿਤਾਉਣਗੇ ਗੁਰੂ ਚਰਨਾਂ ਦੇ ਵਿੱਚ। ਅਸੀਂ ਸਾਰੀ ਸਾਧ ਸੰਗਤ ਨੂੰ ਇੱਥੇ ਦੱਸਣਾ ਕਰਦੇ ਹਾਂ ਕਿ ਸਾਡੇ ਰੋਬਰਟ ਮਸੀਹ ਸਾਹਿਬ ਸਾਡੇ ਗੁਰੂ ਘਰ ਦੀ ਕਮੇਟੀ ਨਾਲ ਮੋਢਾ ਦੇ ਨਾਲ ਮੋਢਾ ਲਾ ਕੇ ਖੜਦੇ ਹਨ ਔਰ ਪੂਰਾ ਸਹਿਯੋਗ ਦਿੰਦੇ ਹਨ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਸਾਰੀ ਸਾਧ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਤੇਈ ਮਾਰਚ ਦਿਨ ਐਤਵਾਰ ਨੂੰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਗੁਰਪੁਰਬ ਵਿਖੇ ਪਹੁੰਚੋ, ਤਾਂ ਜੋ ਅੰਮ੍ਰਿਤਬਾਣੀ ਦੇ ਜਾਪਾਂ ਦਾ ਅਰਦਾਸ ਔਰ ਬੇਨਤੀ ਵਿੱਚ ਸ਼ਾਮਲ ਹੋਵੋ ਔਰ ਸਾਡੇ ਪੰਜਾਬ ਦੇ ਮਸ਼ਹੂਰ ਗਾਇਕ ਔਰ ਰਾਈਟਰ ਸੱਤੀ ਖੋਖੇਵਾਲੀਆ ਸਾਹਿਬ, ਉਹ ਵੀ ਆਪਣੇ ਸ਼ਬਦਾਂ ਨਾਲ ਨਿਹਾਲ ਕਰਨਗੇ ਔਰ ਕੀਰਤਨੀਏ ਜਥੇ ਵੀ ਉਸ ਟਾਈਮ ਪਹੁੰਚ ਰਹੇ ਹਨ। ਸੋ ਸਤਿਗੁਰੂ ਰਵਿਦਾਸ ਮਹਾਰਾਜ ਦਾ ਓਟ ਆਸਰਾ ਲੈ ਕੇ ਸਾਰੀਆਂ ਸੰਗਤਾਂ ਨੂੰ ਅਪੀਲ ਬੇਨਤੀ, ਤੇਈ ਮਾਰਚ ਦਿਨ ਐਤਵਾਰ ਨੂੰ ਗੁਰੂ ਘਰ ਵਿਖੇ ਪਹੁੰਚ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰੋ ਔਰ ਖੁਸ਼ੀਆਂ ਪ੍ਰਾਪਤ ਕਰੋ। ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।